ਹੁਣੇ-ਹੁਣੇ ਪੰਜਾਬ 'ਚ ਵਾਪਰੀ ਸ਼ਰਮਨਾਕ ਵਾਰਦਾਤ, ਸੱਤ ਸਾਲ ਦੀ ਬੱਚੀ ਦੇ ਨਾਲ ਗੁਆਂਢੀ ਨੇ ਹੀ ਕਰ ਦਿੱਤਾ ਗਲਤ ਕੰਮ। ਦੇਖੋ ਕਿਵੇਂ ਲੋਕਾਂ ਨੇ ਫਿਰ ਚਾੜਿਆ ਸ਼ਰੇਆਮ ਕੁਟਾਪਾ। ਤੁਸੀਂ ਵੀ ਦੇਖੋ ਕਿਵੇਂ ਖੂਨ ਨਾਲ ਲੱਥਪੱਥ ਬੱਚੀ ਨੇ ਆਪਣੇ ਬਾਪ ਨੂੰ ਰੋ ਰੋ ਕੇ ਸੁਣਾਈ ਸਾਰੀ ਹੱਡ ਬੀਤੀ। ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਇਸ ਪਾਪੀ ਬੰਦੇ ਨੂੰ ਇਸਦੇ ਕੀਤੇ ਕਰਮਾਂ ਦੀ ਸਜ਼ਾ ਮਿਲ ਸਕੇ। ਬੇਹੱਦ ਹੀ ਸ਼ਰਮਨਾਕ ਵੀਡੀਓ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਪੂਰਾ ਪੰਜਾਬ ਕੰਬ ਚੁੱਕਿਆ ਹੈ। ਪੂਰੇ ਪੰਜਾਬ 'ਚ ਹੈਵਾਨੀਅਤ ਦੀ ਅਖੀਰ ਹੋ ਚੁੱਕੀ ਹੈ, ਜਦੋਂ ਕਿ ਗਵਾਂਢੀ ਨੇ ਇੱਕ ਨਿੱਕੀ ਬੱਚੀ, ਜਿਸ ਦੀ ਉਮਰ ਮਹਿਜ਼ ਸੱਤ ਸਾਲ ਹੈ, ਉਸ ਦੇ ਨਾਲ ਘਿਨਾਉਣਾ ਕੰਮ ਕਰ ਦਿੱਤਾ। ਦੱਸ ਦਈਏ ਕਿ ਲੁਧਿਆਣਾ ਟਿੱਬੀ ਰੋਡ ਤੇ ਸਥਿਤ ਗੋਪਾਲ ਨਗਰ ਇਲਾਕੇ ਤੋਂ ਇਹ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਸੱਤ ਸਾਲ ਦੀ ਬੱਚੀ ਦੇ ਨਾਲ ਹੈਵਾਨੀਅਤ ਦੀਆਂ ਹੱਦਾਂ ਪਾਰ ਕੀਤੀਆਂ ਗਈਆਂ। ਦੱਸ ਦਈਏ ਕਿ ਇਸ ਵਿਅਕਤੀ ਨੇ ਇਸ ਘਟਨਾ ਨੂੰ ਉਦੋਂ ਅੰਜਾਮ ਦਿੱਤਾ ਜਦੋਂ ਬੱਚੀ ਦਾ ਘਰ ਪਿਤਾ ਨਹੀਂ ਸੀ, ਤਾਂ ਮਗਰੋਂ ਇਸ ਵਿਅਕਤੀ ਦੇ ਵੱਲੋਂ ਬੱਚੀ ਦੇ ਨਾਲ ਅਜਿਹੀ ਘਟੀਆ ਕਰਤੂਤ ਕੀਤੀ ਗਈ। ਸੋ ਤੁਸੀਂ ਹੁਣ ਕਮੈਂਟਾਂ 'ਚ ਜ਼ਰੂਰ ਦੱਸੋ ਕਿ ਇਸ ਪਾਪੀ ਬੰਦੇ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ।